ਕਾਲ ਜੀ, ਅੰਮ੍ਰਿਤ ਵੇਲੇ ਸਤਿ ਸ਼੍ਰੀ ਅਕਾਲ। ਦੇਖੋ ਚੜ੍ਹਦਾ ਸੂਰਜ, ਆਪਾਂ ਆਪਣੇ ਆਏ ਹੋਏ ਆ ਪਿੰਡ, ਤਾਂ ਅੱਛਾ ਲੱਗਿਆ ਹਨਾ। ਮੈਨੂੰ ਤਾਂ ਬਹੁਤ ਚੰਗਾ ਲੱਗਦਾ ਘਰ ਆ ਕੇ, ਖੁੱਲ੍ਹੀ ਖੁੱਲ੍ਹੀ ਤੇ ਇੱਥੇ ਧੁੱਪ ਮਿਲਦੀ ਆ, ਮਜ਼ਾ ਆਉਂਦਾ ਵਾ ਤੇ ਵਧੀਆ ਸੂਰਜ ਦੇ ਦਰਸ਼ਨ ਹੁੰਦੇ ਆ। ਜਿੱਥੇ ਮੈਂ ਰਹਿੰਦੀ ਹਾਂ ਬੰਦ ਬੰਦ ਤੇ ਸਾਰੀ ਦਿਹਾੜੀ ਤਾਂ ਕੋਟੀ ਸਵੈਟਰ ਹੀ ਨਹੀਂ ਲਹਿੰਦੇ। ਇਹ ਹੈ ਮੇਰਾ ਲੋਨ, ਮੈਂ ਤੁਹਾਨੂੰ ਦਿਖਾਉਣੀ ਫਿਰ ਬਾਹਰਲਾ ਸੀਨ। ਇਹਨੂੰ ਕੱਲ੍ਹ ਪਾਣੀ ਲਾਇਆ ਕਿਉਂਕਿ ਆਪਾਂ ਬੂਟੇ ਪਿਛਲੀ ਵਾਰੀ ਆਏ ਨਵਾਂ ਲਾ ਕੇ ਗਏ ਸੀ ਬੂਟੇ। ਬੜੀ ਵਿਹੜੇ 'ਚ ਸੁਆਹ ਖਿਲਰੀ ਹੋਈ ਸੀ ਕੱਲ੍ਹ, ਤਾਂ ਦਿਖਾਉਣ ਦੇ ਲਾਇਕ ਨਹੀਂ ਸੀ। ਫਿਰ ਛੱਤ 'ਤੇ ਜਾਵਾਂਗੇ, ਤੁਹਾਨੂੰ ਛੱਤ ਦਾ ਸੀਨ ਦਿਖਾਵਾਂਗੇ, ਉੱਥੇ ਕੀ ਕਰਤੂਤ ਹੋਏਗੀ ਸੁਆਹਾਂ ਦੀ ਕੀਤੀ ਹੋਈ ਹੈ ਨਾ। ਤੇ ਅੰਜੀਰਾਂ ਆਪਾਂ ਦਿੱਤੀਆਂ ਸੀ ਪਿਛਲੀ ਵਾਰੀ ਵੱਢ ਤੇ ਨਵੇਂ ਸਵੇਰੇ ਫੁੱਟ ਪਈਆਂ। ਇੱਧਰ ਵੀ ਦੇਖੋ, ਅੰਜੀਰ ਦੀ ਇੱਕ ਟਾਹਣੀ ਜਿਹੀ ਰਹਿ ਗਈ, ਪਿਛਲੀ ਵਾਰੀ ਵੱਢ ਦਿੱਤੀ ਸਾਰੀ। ਤੇ ਇਹ ਲੋਨ ਆ, ਛੋਟਾ ਜਿਹਾ ਰੱਖਿਆ ਸੀ ਆਪਾਂ, ਹਰ ਇੱਕ ਵਾਰੀ ਦਿਖਾਈਦਾ ਨਾ, ਚੰਗਾ ਲੱਗਦਾ ਮੈਨੂੰ ਲੋਨ ਦਿਖਾਉਣਾ। ਤੇ ਇਹ ਸਾਡੇ ਫੁੱਲ ਨੇ, ਕੀ ਬੂਟਾ ਤੇ ਕੀ ਨਹੀਂ, ਪਰ ਫੁੱਲ ਬੜੇ ਸੋਹਣੇ ਨੇ ਇਹਦੇ। ਇਹ ਵੀ ਵੱਢਦਾ ਸੀ ਵਿਚਾਰਾ, ਪਰ ਫੇਰ ਹੋ ਗਿਆ ਇਹ ਨਵੇਂ ਸਿਰੇ, ਤਾਂ ਸੋਹਣਾ ਲੱਗਿਆ ਮੈਨੂੰ ਹਨਾ। ਤੇ ਇਹ ਬੋਗਨ ਬਿੱਲਾ ਕੱਲ੍ਹ ਮੱਚਿਆ ਸੜਿਆ ਪਿਆ ਸੀ ਵਿਚਾਰਾ, ਤੇ ਪਰ ਆਪਾਂ ਇਹਨੂੰ ਪਾਣੀ ਲਾ ਦਿੱਤਾ। ਹੁਣ ਪਾਣੀ ਥੱਲੇ ਮਿੱਟੀ 'ਚ ਪਾਣੀ ਜਾਏਗਾ ਤਾਂ ਉੱਪਰ ਪਾਣੀ ਜ਼ਰੂਰ ਸਾਰਿਆਂ ਨੂੰ ਸੋਖ ਲਏਗਾ ਹਨਾ। ਇਹ ਵੀ ਇੱਧਰ ਲਾਏ ਸੀ ਆਪਾਂ, ਇਹਨਾਂ ਨੇ ਪਾਣੀ ਲਾਤਾ ਤੇ ਇਹ ਵੀ ਵਿਚਾਰੇ ਆਪਣੀ ਸਮਝੋ ਆ ਗਏ ਵਧੀਆ। ਤੇ ਇਹ ਵੀ ਦੇਖੋ ਚਾਰਾਂ ਕੋਨਿਆਂ ਤੇ ਲਾਏ ਨੇ, ਪਹਿਲਾਂ ਫੋਕਸ ਜੇ ਲਾਏ ਸੀ ਉਹ ਤਾਂ ਮੱਚ ਗਏ, ਹੁਣ ਇਹ ਲਾਤੇ ਆਪਣੇ, ਬੜੇ ਸੋਹਣੇ ਹੋ ਗਏ ਨੇ ਬੂਟੇ ਹਨਾ। ਆਹ ਦੇਖੋ ਬੜੇ ਸੋਹਣੇ ਨੇ ਇਹ ਹੋਏ ਵੇ। ਤੇ ਹੁਣ ਤੁਹਾਨੂੰ ਦਿਖਾਉਣੀ ਮੈਂ, ਕੱਲ੍ਹ ਧੋ ਦਿੱਤਾ। ਇੱਥੇ ਪੌੜੀਆਂ ਤੇ ਗਰਿੱਲ ਲਾਉਣ ਲਈ ਭਾਈ ਨਾਪ ਲੈ ਗਏ, ਗਰਿੱਲਾਂ ਲਾਉਣਗੇ। ਤੇ ਆਪਾਂ ਛੱਡਿਆ ਪਾਣੀ ਬਾਹਰ। ਬਾਹਰ ਕਿੱਥੇ, ਮਤਲਬ ਕਿ ਜਿਹੜੀ ਬਾਹਰ ਕਿਆਰੀਆਂ ਲਾਈਆਂ ਹੋਈਆਂ ਉਹਨਾਂ 'ਚ। ਪਾਈਪ ਨੂੰ ਥੋੜ੍ਹਾ ਖਿੱਚ ਦਈਏ, ਪਾਣੀ ਬਾਹਰ ਨੂੰ ਬਾਹਲਾ ਪੈਂਦਾ ਵਾ, ਪਾਈਪ ਬਹੁਤ ਵੱਡੀ ਆ। ਚਲੋ ਇੱਥੇ ਡੁੱਲੀ ਜਾਏਗਾ ਹੁਣ ਆਪੇ, ਬਾਹਰ ਨੂੰ ਨਹੀਂ ਜਾਏਗਾ, ਤਿਲਕਣ ਨਹੀਂ ਹੋਏਗੀ ਹਨਾ। ਤੇ ਹੁਣ ਆਪਾਂ ਆ ਗਏ ਬਾਹਰ, ਗੇਟ ਕਰ ਦਈਏ ਬੰਦ, ਆਪਾਂ ਬਾਹਰ ਰਹਿਣਾ ਹਲੇ। ਗੇਟ ਬੰਦ ਕਰ ਦਿੱਤਾ। ਤੇ ਸਾਰੇ ਦੇਖੋ ਇੱਧਰ ਵੱਢ ਲਏ ਝੋਨੇ ਵਗੈਰਾ, ਵੱਢੇ ਗਏ ਸਾਰੇ। ਤੇ ਕਣਕਾਂ ਵੀ ਹਰੀਆਂ ਫੁੱਟੀਆਂ ਹੋਈਆਂ ਨੇ ਉੱਪਰ ਹਨਾ, ਥੋੜ੍ਹਾ ਦਿਸ ਜਿਹਾ 2 ਕੁ ਕਿੱਲੇ ਦੇ ਫਰਕ ਨਾਲ। ਮੈਂ ਖੇਤ 'ਚ ਵੜਾਂਗੀ, ਮੈਨੂੰ ਠੰਡ ਲੱਗਦੀ ਆ, ਧੁੱਪ ਸੇਕਣ ਦਾ ਮਜ਼ਾ ਹੀ ਵੱਖਰਾ ਵਾ। ਹਲੇ ਮਗਰਲੇ ਪਾਸੇ ਸਾਡੇ ਮੈਂ ਗਈ ਨਹੀਂ। ਤੇ ਆਪਾਂ ਇੱਧਰ ਪਾਈਪ ਲੰਬੀ ਕਰਕੇ ਬੂਟਿਆਂ ਨੂੰ ਪਾਣੀ ਛੱਡਤਾ ਕਿ ਬੂਟੇ ਨਾ ਸਾਡੇ ਮੱਚਣ। ਬੜੀ ਮਿਹਨਤ ਨਾਲ ਲਾਏ ਨੇ, ਬੜੀ ਮਿਹਨਤ ਨਾਲ ਮੈਂ ਕੀਤੇ ਕੰਮ। ਤੇ ਤੁਹਾਨੂੰ ਮੈਂ ਦਿਖਾਵਾਂਗੀ ਸਾਰੇ ਹੁਣ ਖੇਤਾਂ ਜਿੱਥੇ ਝੋਨਾ ਝੋਨਾ ਸੀ, ਉੱਥੇ ਕਣਕ ਹੀ ਕਣਕ ਹੋਈ ਹੈ। ਬਾਬੇ ਦੀ ਅਪਾਰ ਕਿਰਪਾ ਰਹੇ, ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੀਆਂ ਫਸਲਾਂ ਦਿਨ ਦੁੱਗਣੀਆਂ ਤੇ ਰਾਤ ਚੌਗਣੀਆਂ ਤਰੱਕੀਆਂ। ਪਰ ਸਾਡੇ ਠੇਕੇ ਦੇਣ ਵਾਲਿਆਂ ਨੂੰ ਦੇਖੋ ਕਰਤੂਤ, ਅਸੀਂ ਨਾਲੇ ਕਿਹਾ ਵੀ ਇਹ ਖੰਭਿਆ ਆ, ਮਸਾਂ ਹੀ ਗੱਡਿਆ, ਬਹੁਤ ਡੂੰਘਾ ਗੱਡਿਆ, ਡਿੱਗ ਜਾਏਗਾ, ਇੱਥੇ ਮਿੱਟੀ ਪਾ ਦਿਓ, ਨਹੀਂ ਪਾਈ। ਕਿਸੇ ਨੂੰ ਦੇਣ ਚੀਜ਼ 'ਚ ਫਰਕ ਹੁੰਦਾ ਤੇ ਆਪਣੇ ਕਰਨ ਦੇ ਵਿੱਚ ਫਰਕ ਹੁੰਦਾ ਵਾ। ਇਹ ਵੀ ਨਾਲ ਝੋਨਾ ਸੀ, ਤੁਸੀਂ ਦੇਖਿਆ ਹਨਾ, ਉਹ ਕਣਕਾਂ ਦੂਰੋਂ ਦੂਰੋਂ ਹਰੀਆਂ ਹਰੀਆਂ ਦਿਸਦੀਆਂ ਮੈਨੂੰ। ਤੇ ਆਹ ਦੇਖੋ, ਇਹਨਾਂ ਨੇ ਕਿਤੇ ਅੱਗ ਲਾਈ ਹੋਣੀ ਆ, ਸਾਰਾ ਸੁਹੰਜਣੇ ਦਾ ਬੂਟਾ ਸੜ ਕੇ ਭੱਬਲ ਭੂਸਾ ਜਿਹਾ ਹੋ ਗਿਆ। ਪਰ ਲੋਕ ਹਟਦੇ ਨਹੀਂ, ਜਿੰਨਾ ਮਰਜ਼ੀ ਕਰਤੂਤਾਂ ਕਰਨ। ਰਾਤਾਂ ਨੂੰ ਲਾ ਕੇ ਦੇਖੋ ਸਾਰਾ ਸਾੜ ਦਿੱਤਾ। ਐਡਾ ਸੋਹਣਾ ਸੁਹੰਜਣੇ ਦਾ ਇਹ ਬੂਟਾ ਸੀ। ਆਹ ਦੇਖੋ, ਇਹਦੀ ਜੜ ਦੇ ਵਿੱਚ ਇੱਥੇ ਸੀਗੀ ਲਾਈ ਹੋਈ। ਕੀ ਕਰੀਏ ਹੁਣ? ਆਹ ਦੇਖੋ, ਸਾਰਾ ਸੁਹੰਜਣਾ ਸਾਡਾ ਖਰਾਬ ਕਰ ਦਿੱਤਾ ਇਹਨਾਂ ਨੇ। ਲੋਕਾਂ ਨੂੰ ਇੰਨੀ ਕੀ ਬਸ ਹੁੰਦੀ ਆ ਅਕਲ ਬਾਈ। ਆ ਜਿੱਥੇ ਜਿੱਥੇ ਸੇਕ ਪੈ ਗਿਆ, ਸਾਰਾ ਹੀ ਸੜ ਗਿਆ ਵਿਚਾਰਾ ਉਹ ਦਰਖਤ। ਨਿੰਮ ਦੇ ਉਧਰ ਸੜ ਗਈ, ਡੇਕ ਸੀ ਜਿਹੜੀ, ਉਹ ਸਾਰੀ ਸੜ ਗਈ ਹੈਗੀ। ਕੀ ਕਹੇ ਇਹਨਾਂ ਨੂੰ ਹਨਾ ਵੀ ਨਾ ਸਾੜੋ, ਇੰਨੇ ਕੁ ਸਾੜਨਾ ਕਿਹੜਾ ਤੁਹਾਡੇ ਫਿਰ ਜ਼ਿਆਦਾ ਹੋ ਜੂ ਉੱਦਾਂ ਬਾਅਦ। ਪਰ ਕਰਤੂਤੋਂ ਬਾਜ਼ ਨਹੀਂ ਆਉਂਦੇ ਹੁੰਦੇ ਲੋਕ। ਇਹ ਵੀ ਮੇਰਾ ਪਰਤਾਇਆ ਹੋਇਆ। ਇਹ ਨਿੰਬੂ ਦਾ ਬੂਟਾ, ਉਹ ਵੀ ਪਰੇ ਨਿੰਬੂ ਦਾ ਬੂਟਾ ਹੀ ਖੜਾ ਵਾ। ਤੇ ਇਹ ਵੀ, ਇਹ ਹੈਗਾ ਉਹ ਦੂਜਾ ਜਿਹਨੂੰ ਕਹਿੰਦੇ ਆ ਲੈਮਨ ਬਾਗ ਜਿਹਾ ਵਾ, ਇਹ ਲਾਈ ਆ। ਇੱਧਰ ਵੀ ਇਹ ਖੜੇ ਨੇ, ਪਿਛਲੀ ਵਾਰੀ ਲਾ ਕੇ ਗਏ ਸੀ ਨਾ, ਤੁਹਾਨੂੰ ਦਿਖਾਇਆ ਸੀ ਉਦੋਂ ਵੀ ਲਾ ਰਹੇ ਆ। ਤੇ ਇਹ ਵੀ ਛੋਟੇ ਛੋਟੇ ਬੂਟੇ ਲੱਗੇ ਹੋਏ ਨੇ। ਸਫਾਈ ਤਾਂ ਆਪਦੇ ਰਹਿਣ ਨਾਲ ਹੀ ਹੁੰਦੀ ਹੈ ਸਾਰੀ, ਮੇਨ ਚੀਜ਼ ਇਹ ਆ। ਹੁਣ ਮੈਂ ਉੱਧਰ ਪਾਣੀ ਛੱਡ ਦਿੱਤਾ, ਮੈਂ ਕਿਹਾ ਚੱਲ ਪਾਣੀ ਲਾਓ, ਬੂਟੇ ਤਾਂ ਭਰ ਲਗੇ, ਹੁਣ ਆਪਾਂ ਆਏ ਆ, ਲਾਹਾ ਤਾਂ ਲੈ ਲਗੇ ਹਨਾ। ਤੇ ਬਾਹਰ ਨਿਕਲਣ ਦਾ ਵੀ ਡਰ ਹੁੰਦਾ ਥੋੜਾ ਖੱਡੇ ਜਿਹੇ ਪਏ ਕਰਕੇ, ਕਿਉਂਕਿ ਉਹੀ ਗੱਲ ਮੁੜ ਮੁੜ ਕਰਨੀ ਚੰਗੀ ਲੱਗਦੀ ਕਿ ਆਪਣੇ ਬਿਨਾਂ ਨਹੀਂ ਹੁੰਦਾ ਹੁਣ ਹਨਾ। ਉਧਰਲੀ ਕਿਆਰੀ ਵੀ ਭਰ ਗਈ ਆ ਤੇ ਇਹ ਵੀ ਭਰ ਗਈ ਆ। ਹੁਣ ਮੈਂ ਲਾਵਾਂਗੀ ਇੱਧਰ ਨੂੰ, ਇੱਧਰ ਨੂੰ ਟਾਈਮ ਜ਼ਿਆਦਾ ਲੱਗਦਾ ਵਾ ਥੋੜਾ। ਚਲੋ ਜੀ, ਹੁਣ ਆਪਾਂ ਇੱਧਰ ਲਾਵਾਂਗੇ, ਇੱਧਰ ਭਰ ਜਾਏਗਾ ਤੇ ਇੱਧਰ ਭਰੇ ਜਾਣਗੇ। ਇਹ ਵੱਢ ਕੇ ਲਾ ਦਿੱਤਾ ਸੀ ਇੱਥੇ ਅੰਜੀਰ ਦਾ ਵੀ, ਕਹਿੰਦੇ ਨਹੀਂ ਜੀ ਇੱਦਾਂ ਹੋ ਜਾਊਗਾ, ਪਰ ਹੋਣਾ ਤਾਂ ਮੁਸ਼ਕਲ ਜੀ ਹੈ ਨਾ, ਹੋ ਵੀ ਜਾਵੇ ਤਾਂ ਵੱਡੀ ਗੱਲ ਨਹੀਂ। ਤਾਂ ਮੈਨੂੰ ਉਸ ਟਾਈਮ ਦੁੱਖ ਲੱਗਿਆ ਸੀ ਕਿ ਇਹ ਬੂਟੇ ਕਿਉਂ ਪੁੱਟੇ ਨੇ। ਮੈਨੂੰ ਚੰਗਾ ਨਹੀਂ ਲੱਗਦਾ ਹੁੰਦਾ ਕਿ ਬੂਟੇ ਪੁੱਟੇ ਜਾਣ। ਪੱਟ ਤੇ, ਪਰ ਕਿਆ ਕਰਨਾ, ਵੱਢਤੇ ਸੀ, ਪੱਟੇ ਨਹੀਂ ਵੱਢੇ। ਹੁਣ ਇੱਧਰ ਸਾਰੇ ਪਾਣੀ ਘੁੰਮੇਗਾ, ਕਿਹੜੇ ਤਰੀਕੇ ਨਾਲ ਘੁੰਮੇਗਾ ਦੇਖੋ, ਟਾਈਮ ਬਹੁਤ ਲੱਗੇਗਾ। ਓਨਾ ਚਿਰ ਆਪਾਂ ਜਾ ਕੇ ਛੱਤ ਤੇ ਝਾੜੂ ਲਾ ਲੈਣਾ, ਜਦੋਂ ਤੱਕ ਪਾਣੀ ਇੱਧਰ ਸਾਰਾ ਘੁੰਮਦਾ ਘੁਮਾਉਣਾ, ਉੱਪਰ ਨੂੰ ਚੜ੍ਹਨਾ ਪਾਣੀ ਇੱਧਰ ਨੂੰ। ਥੋੜੀ ਪਾਈਪ ਅੱਗੇ ਹੋਰ ਕਰ ਦਿੰਦੇ ਹਾਂ, ਪਾਈਪ ਬਹੁਤ ਵੱਡੀ ਹੈ। ਚਲੋ ਜੀ, ਇੱਧਰ ਨੂੰ ਕਰ ਦਿੰਦੇ ਹਾਂ, ਛੇਤੀ ਹੋ ਜਾਏਗਾ। ਮੈਂ ਕਿਹਾ ਸੀ, ਮੇਰੇ ਹਸਬੈਂਡ ਕਹਿੰਦੇ ਸੀ ਕੋਲੇ ਖੜ੍ਹ ਕੇ ਪਾਣੀ ਲਾਉਣਾ, ਨਹੀਂ ਤਾਂ ਪਾਣੀ ਟੁੱਟ ਕੇ ਖੇਤਾਂ ਵਿੱਚ ਨੂੰ ਜਾਏਗਾ, ਉਧਰਲੇ ਪਰਲੇ ਪਾਸੇ ਵੱਟਾਂ ਕਮਜ਼ੋਰ ਹੋ ਜਾਂਦੀਆਂ। ਤੇ ਇਧਰ ਸਾਰੇ ਪਾਣੀ ਲੱਗੇਗਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਬਾਹਰਲਾ ਸੀਨ। ਬਾਹਰਲਾ ਕਿਹੜਾ ਮਤਲਬ ਕਿ ਹਾਏ, ਖੁੱਲ ਗਿਆ ਪਾਈਪ। ਆਪਾਂ ਪਾਈਪ ਛੇੜ ਬੈਠੇ ਤੇ ਪਾਈਪ ਉਧਰ ਖੁੱਲ ਗਿਆ। ਹੁਣ ਪਾਣੀ ਜਾਏਗਾ ਜ਼ੋਰ ਜ਼ੋਰ ਨਾਲ ਉਧਰ ਹਨਾ, ਜਲਦੀ ਹੋ ਜਾਏਗਾ। ਮੈਨੂੰ ਇਹ ਪਹਿਲਾਂ ਇੱਥੋਂ ਕਰਾਂ, ਫਿਰ ਛੱਤ ਤੇ ਜਾ ਕੇ ਝਾੜੂ ਲਾਵਾਂ। ਤੁਹਾਨੂੰ ਉਹਦਾ ਵੀ ਵੀਡੀਓ ਫਿਰ ਮੈਂ ਅਗਲਾ ਵੀਡੀਓ ਜ਼ਰੂਰ ਦਿਖਾਵਾਂਗੀ, ਛੱਤ ਤੇ ਕਿੰਨਾ ਕੁ ਗੰਦ ਆ ਤੇ ਉੱਪਰੋਂ ਸੀਨ ਕਿੱਦਾਂ ਸੋਹਣਾ ਲੱਗਦਾ ਵਾ। ਹੁਣ ਮੈਨੂੰ ਇੱਧਰ ਆ ਵੀ ਇੱਧਰਲਾ ਪਾਣੀ ਪਾ ਲਈਏ ਹਨਾ। ਤਾਂ ਹੁਣ ਮੈਂ ਤੁਹਾਨੂੰ ਬੱਸਾਂ ਲੰਘਦੀਆਂ ਹਨ, ਬੱਚੇ ਜਾਂਦੇ ਆਉਂਦੇ। ਮੇਰੇ ਘਰ ਦੇ ਮੂਹਰੇ ਬਹੁਤ ਰੌਣਕ ਆ। ਇੱਦਾਂ ਬੱਸਾਂ ਜਾਂਦੀਆਂ ਕਰਦੀਆਂ।
ਆਪਾਂ ਆ ਗਏ ਸੜਕ ਤੇ। ਸੜਕ ਤੇ ਆਵਾਜਾਈ, ਭਾਈ ਸਤਿ ਸ਼੍ਰੀ ਅਕਾਲ ਬੁਲਾ ਗਿਆ, ਪਰ ਆਪਾਂ ਨੂੰ ਪਤਾ ਨਹੀਂ ਕੌਣ ਸੀ, ਭਗਵਾਨ ਜਾਣਦਾ ਕੌਣ ਸੀ। ਉਹ ਸਾਹਮਣੇ ਕਿਸੇ ਦਾ ਨਾ ਚਾਰਾ ਪਾਇਆ ਹੋਇਆ ਵਾ, ਮੈਂ ਤੁਹਾਨੂੰ ਦਿਖਾਵਾਂ। ਪਾ ਚਾਰਾ ਦੇਖੋ, ਉਹੀ ਅਸੀਂ ਡੰਗਰਾਂ ਨੂੰ ਖਵਾ ਰਹੇ ਹਾਂ ਸੜਿਆ ਪਲਿਆ, ਉਹੀ ਅਸੀਂ ਦੁੱਧ ਪੀ ਰਹੇ ਹਾਂ। ਸਾਥੋਂ ਮੂਰਖ ਲੋਕ ਕਿਹੜੇ ਹੋਣਗੇ, ਹਨਾ? ਤੇ ਇੱਥੇ ਬੀਜੀ ਹੋਈ ਹੈ ਕਣਕ। ਆਹ ਵੇਖੋ, ਇਹ ਸਾਡੇ ਸਾਹਮਣੇ ਕਣਕ ਬੀਜੀ ਹੋਈ ਹੈ ਇੱਥੇ, ਕਿਉਂਕਿ ਝੋਨੇ ਵੱਢ ਦਿੱਤੇ, ਦੂਰ ਦੂਰ ਤੱਕ ਕਣਕ ਹੀ ਆ। ਉਹ ਸਾਡੇ ਖੇਤ ਪਹਿਲਾਂ ਇੱਕ ਕੁੱਤਾ ਰਹਿੰਦਾ ਸੀ, ਦੇਖਿਓ ਹੁਣ ਜੋੜਾ ਹੋ ਗਿਆ ਇਹ। ਇਹ ਕੱਲ੍ਹ ਇੰਨਾ ਚਾਂਭਲੇ, ਇੰਨਾ ਖੁਸ਼ ਹੋਏ ਕਿ ਅਸੀਂ ਆਏ ਆਂਗੇ, ਤੇ ਮੈਨੂੰ ਵੀ ਚੰਗਾ ਲੱਗਿਆ। ਰਾਤ ਖਾ ਕੇ ਪ੍ਰਸ਼ਾਦੇ ਬਿਸਕੁਟ ਖਾ ਕੇ ਤੇ ਦੌੜ ਗਏ। ਤੇ ਹੁਣ ਆਪਾਂ ਇੱਥੇ ਆ, ਸਾਹਮਣੇ ਕੋਈ ਘੁੰਮ ਰਿਹਾ ਖੇਤ 'ਚ, ਆਪਦੇ 'ਚ ਖੇਤ 'ਚ ਦੇਖ ਰਿਹਾ। ਆਵਾਜਾਈ ਇੱਧਰੋਂ ਹੈਗੀ ਆ ਸ਼ੁਰੂ, ਮੈਂ ਤੁਹਾਨੂੰ ਦਿਖਾ ਦਿੰਦੀ ਆਪਣੇ ਆਵਾਜਾਈ ਹੁੰਦੀ। ਤੇ ਇਹ ਆਪਾਂ ਆਪਦੇ ਘਰ ਦੇ ਸਾਹਮਣੇ ਖੜੇ ਆ, ਹੁਣ ਕੁਛ ਨਹੀਂ ਆ ਰਿਹਾ, ਨਾ ਦਾਏਂ ਨਾ ਬਾਏਂ। ਤੇ ਆਪਾਂ ਅੰਦਰ ਨੂੰ ਚੱਲ ਜਾਂਦੇ ਹੁੰਦੇ ਹਨਾ ਇੱਧਰ ਨੂੰ। ਬੱਚੇ ਆਏ ਨਹੀਂ ਨਾਲ ਦੇ ਸਕੂਲ ਦੇ ਵਿੱਚ, ਹਲੇ ਬੱਚੇ ਆਉਣਗੇ। ਜਦ ਬੱਚੇ ਆਏ ਹੋਰ ਰੌਣਕ ਬੌਣਕ ਹੋ ਜਾਣੀ ਬੜੇ। ਫਿਰ ਤਕਰੀਬਨ 8, 8:30 ਵਜੇ ਆਉਂਦੇ ਨੇ ਇਹ, ਮੈਨੂੰ ਲੱਗਦਾ 8:30 ਆਉਂਦੇ ਹੋਣੇ ਨੇ। ਜਾ ਰਹੇ ਬੱਚੇ, ਸਰਦੀਆਂ ਦੇ ਦਿਨ ਨੇ ਨਾ ਹੁਣ। ਤੇ ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਛੱਤ ਤੇ ਜਾ ਕੇ। ਹੁਣ ਆਪਾਂ ਲਾ ਲਈਏ ਆਰਾਮ ਨਾਲ ਪਾਣੀ ਤੇ ਕੁੰਡੀ ਕਰ ਦਿੰਦੇ ਅੰਦਰੋਂ ਬੰਦ। ਇਹ ਜਾਲੀ ਸਾਡੀ ਦਾ ਬਹੁਤ ਫਾਇਦਾ ਵਾ ਹੁਣ, ਹਨਾ। ਕੁੰਡੀ ਲਾਈ, ਸਾਨੂੰ ਕੋਈ ਦਿੱਕਤ ਨਹੀਂ। ਆਰਾਮ ਨਾਲ ਅੰਦਰ ਦੇਖੋ, ਚਾਰ ਚੁਫੇਰੇ ਜਾਲੀ ਜਾਲੀ ਲੱਗੀ ਵੀ ਆ। ਜਾਲੀ ਇਸ ਲਈ ਲੱਗੀ ਕਿ ਹੁਣ ਦੇਖੋ, ਨਹੀਂ ਤਾਂ ਹਰੇਕ ਹੀ ਆਵਾਗੌਣ ਹੀ ਵੜ ਜਾਂਦਾ, ਹਨਾ। ਹੁਣ ਕਿ ਵੜੂਗਾ ਤਾਂ ਬੜੀ ਮੁਸ਼ਕਲ ਨਾਲ ਵੜੇਗਾ। ਇੱਧਰ ਵੀ ਤਾਲਾ ਵੱਡੇ ਗੇਟ ਨੂੰ, ਤੇ ਇੱਧਰ ਵੀ ਆਪਣੇ ਸਾਰੇ ਬੂਟੇ, ਬਾਲ ਬੂਟੇ ਨੇ। ਦੇਖੋ ਬੱਚੇ ਆ ਗਏ ਹੁਣ, ਇਹ ਸਕੂਲਾਂ ਵਾਲੇ ਬੱਚੇ ਅੱਗੇ ਨੇ। ਝਾਕਦਾ ਜਾਂਦਾ, ਸਿਰ ਹਿਲਾ ਕੇ ਹਲੇ ਲੰਘ ਜਾਂਦਾ, ਪਰ ਆਪਾਂ ਜਾਣਦੇ ਨਹੀਂ ਕਿਸੇ ਨੂੰ, ਹਨਾ। ਲਿਫਾਫੇ ਚੱਕ ਦਈਏ, ਜਲਦੀ ਹੋ ਜਾਏਗਾ। ਫਿਰ ਮੈਂ ਛੱਤ ਤੇ ਜਾ ਕੇ ਤੁਹਾਨੂੰ ਦਿਖਾਵਾਂਗੀ ਤੇ ਦੱਸਿਓ ਤੁਸੀਂ। ਆਹ ਦੇ ਉਹਦੇ ਨਾਲ ਦਾ ਬੂਟਾ ਤੁਹਾਨੂੰ ਇੱਕ ਹੋਰ ਦਿਖਾਵਾਂ ਨਾ, ਆਹ ਦੇ ਇੱਧਰ ਵੀ ਖੜਾ ਇਹ। ਇਹਨੂੰ ਫੁੱਲ ਘੱਟ ਆਏ ਨੇ। ਮੈਂ ਪਿਛਲੀ ਵਾਰੀ ਕਿਹਾ ਸੀ ਆਪਣੇ ਹਸਬੈਂਡ ਨੂੰ ਕਿ ਇਹਨੂੰ ਵੱਢ ਦਿਓ, ਪਰ ਵੱਢਿਆ ਨਹੀਂ ਇਹਨੂੰ ਵਿਚਾਰੇ ਨੂੰ। ਤੇ ਮੈਂ ਕਿਹਾ ਥੋੜ੍ਹਾ ਵੱਢੋਗੇ ਤਾਂ ਉੱਪਰ ਨੂੰ ਹੋ ਕੇ ਥੋੜ੍ਹਾ ਸੋਹਣਾ ਬਣ ਜਾਏਗਾ। ਤੇ ਉਹਦੇ ਅੰਦਰ ਵਾ, ਉਹਨੂੰ ਫੁੱਲ ਆਏ ਹੋਏ ਨੇ, ਇਹਨੂੰ ਨਹੀਂ ਫੁੱਲ ਆਏ ਹੋਏ ਇਹ ਬੂਟੇ ਨੂੰ। ਤੇ ਮੇਰੇ ਚੈਨਲ, ਇਹਨੂੰ ਕਹਿੰਦੇ ਆ ਜੀ, ਉਹ ਲੈਮਨ ਕਹਿੰਦੇ ਆ, ਲੈਮਨ ਦੀ ਵੇਲ ਜੀ ਆ ਇਹ। ਤੇ ਇਹਦੀ ਅਗਲਾ ਬਣਾ ਲੈਂਦਾ, ਜਿਵੇਂ ਬਾੜ ਜੀ ਬਣਾ ਲੈਂਦਾ ਕਹਿ ਦਿੰਦੇ ਆ, ਹੈਜਲੈਨ ਕਹਿੰਦੇ ਆ, ਉਹ ਬਣਾ ਲੈਂਦਾ ਵਾ। ਚਲੋ, ਮੇਰਾ ਦੋਨੇ ਪਾਸੇ ਪਾਣੀ ਜਾ ਰਿਹਾ, ਉੱਧਰ ਵੀ ਪਾਣੀ ਟੁੱਟ ਗਿਆ ਤੇ ਮੇਰੇ ਕੋਲ ਪਾਣੀ ਹੈ ਵੀ ਕੁਛ ਨਹੀਂ ਕਿ ਚਲੋ ਇੱਧਰ ਉੱਧਰ ਹੋ ਜਾਏਗਾ ਆਪਾਂ ਨੂੰ, ਦੋਨੇ ਪਾਸੇ ਭਰ ਜਾਣਗੇ ਆਰਾਮ ਨਾਲ, ਜਲਦੀ ਹੋ ਜਾਏਗਾ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਿਓ। ਦੇਖੋ, ਤੁਹਾਨੂੰ ਇੱਕ ਜਾਨਵਰ ਦਿਖਾਵਾਂ ਬੈਠਾ, ਚਿੜੀਆ ਹੈ। ਧੰਨਵਾਦ ਜੀ, ਮਿਹਰਬਾਨੀ।